ਕੀ ਆਖਿਆ ਸੁਥਰਿਆ, ਕੀਰਤਨ ਵਾਲਿਆਂ ਨੂੰ ਮਾੜਾ ਬੋਲਿਆ ਤੂੰ, ਕਥਾ ਵਾਲੇ ਨੂੰ ਤੇ ਸੰਗਤ ਨੂੰ। ਕਹਿੰਦੇ ਮਹਾਰਾਜ ਮੈਂ ਕੀ ਮਾੜਾ ਬੋਲਿਆ? ਸੰਗਤ ਗਾਂਹ ਹੋ ਕੇ ਦੱਸੇ, ਕਹਿੰਦੀ ਇੱਦਾਂ ਬੋਲਿਆ ਏ। ਪੱਚੀਆਂ ਤੀਹਾਂ ਨੇ ਸ਼ਿਕਾਇਤ ਲਾਈ। ਅੱਜ ਵੀ ਜਦੋਂ ਗ੍ਰੰਥੀ ਰੱਖਣਾ ਹੋਵੇ ਨਾ, ਤੇ ਕਮੇਟੀ ਵਾਲੇ ਕਹਿਣ ਵੀ ਸਾਰੇ ਘਰਾਂ ਨੂੰ ਇੱਕ ਇੱਕ ਹਜ਼ਾਰ ਰੁਪਈਆ ਲਾਉਣੇ, ਤੇ ਕਈ ਕਹਿਣਗੇ ਅਸੀਂ ਨਹੀਂ ਦੇਣਾ, ਸਾਡੇ ਕੋਲ ਨਹੀਂ ਹੈਗੇ, ਸਾਡਾ ਜਵਾਬ ਆ। ਤੇ ਜੇ ਕਿਤੇ ਹੋਵੇ ਨਾ ਵੀ ਭਾਈ ਨੂੰ ਕੱਢਣਾ ਆਪਾਂ, ਤੇ ਫਿਰ ਉਹ ਵੀ ਬੰਦੇ ਗੁਰਦੁਆਰੇ ਆਉਣਗੇ ਜਿਹੜੇ ਕਦੇ ਸੰਗਰਾਂਦ ਤੇ ਵੀ ਨਹੀਂ ਆਏ। ਇਹ ਮੈਂ ਨੋਟ ਕੀਤਾ, ਮਾਫੀ ਦਿਓ। ਜਿਹੜੇ ਕਦੇ ਮੱਸਿਆ ਪੁੰਨਿਆ ਤੇ ਨਹੀਂ, ਉਹ ਸਭ ਤੋਂ ਅੱਗੇ ਹੁੰਦੇ, ਕਹਿੰਦੇ ਅੱਜ ਭਾਈ ਨੂੰ ਤੋਰਨਾ, ਅੱਜ ਕੱਢ ਦੇਣ ਲੱਗੇ ਆ। ਵੇਖੋ ਕਿੰਨੀ ਜ਼ਿਆਦੀ ਨੈਗੇਟਿਵਿਟੀ ਆ। ਬੁਰੇ ਕਾਮ ਕੋ ਊਠ ਖਲੋਇਆ। ਜਦੋਂ ਕਿਸੇ ਨੇ ਆਖਿਆ ਵੀ ਗ੍ਰੰਥੀ ਦੀ ਧੀ ਦਾ ਵਿਆਹ ਵਾ, ਸਾਰੇ ਜਣੇ ਰਲ ਕੇ ਕਰੀਏ, ਤੇ ਕੋਈ ਨਹੀਂ ਆਇਆ। ਤੇ ਜਦੋਂ ਕਹਿਣ ਲੱਗੇ ਕੱਢਣਾ, ਸਾਰੇ ਆ ਗਏ। ਕਿੱਡੇ ਖੁਸ਼ ਰਹਿੰਦੇ ਆ ਨਾ। ਤਾਈਓ ਤੇ ਆਪਣਾ ਵੇਖੋ ਸਾਰੇ ਕੰਮਾਂ 'ਚ ਆਪਾਂ ਅੱਗੇ, ਇੱਧਰ ਨਹੀਂ ਕੋਈ ਪਹਿਰਾ ਕਰਦਾ। ਜੇ ਕੋਈ ਸੱਚ ਬੋਲਦਾ ਤੇ ਉਹਦੇ ਨਾਲ ਵੈਰ ਪਾ ਲੈਂਦੇ ਹੈਂ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ। ਕਬੱਡੀ ਵਾਲਿਆਂ ਨੂੰ ਅੱਗੇ ਹੋ ਕੇ ਕਹਿਣਗੇ ਇੱਕ ਲੱਖ ਮੇਰੇ ਵੱਲੋਂ, ਦੂਜਾ ਕਹੂ ਮੈਂ ਮੋਟਰਸਾਈਕਲ ਦਊਂ, ਤੀਜਾ ਕਹਿੰਦਾ ਮੈਂ ਉਨਾਹਠ ਗਿਆਰਾਂ ਟਰੈਕਟਰ ਦਊਂ। ਅਮੈਰਿਕਾ ਕੈਨੇਡਾ 'ਚ ਸਿੰਘ ਬੈਠੇ ਆ ਹੈਂ। ਕੋਈ ਕਹਿੰਦਾ ਮੈਂ ਸਪਲੈਂਡਰ ਬੁਲਟ, ਕੋਈ ਕਹਿੰਦਾ ਮੈਂ ਘੋੜੀ ਨਾਲ ਨਵਾਜੂ। ਉਹ ਵੀ ਤਾਂ ਬੰਦੇ ਹੀ ਆ ਜਿਹੜੇ ਖਿਡਾਰੀਆਂ ਨੂੰ ਇੱਦਾਂ ਇਕੱਲਾ ਇਕੱਲਾ ਜਾਣਾ ਇਨਾਮ ਦਿੰਦੇ। ਮੈਂ ਨਹੀਂ ਕਦੇ ਵੇਖਿਆ ਵੀ ਕਿਸੇ ਨੇ ਕਦੇ ਸਪੀਚ ਕੀਤੀ ਹੋਵੇ ਵੀ ਗ੍ਰੰਥੀ ਸਾਹਿਬ ਵਾਸਤੇ ਮੈਂ ਗੱਡੀ ਦਊਂਗਾ ਜਾਂ ਗ੍ਰੰਥੀ ਸਾਹਿਬ ਨੂੰ ਮੈਂ ਮੋਟਰਸਾਈਕਲ ਨਵਾਂ। ਕਦੀ ਸੁਣਿਆ ਤੁਸੀਂ? ਜੇ ਸੁਣਿਆ ਕਿਤੇ ਇੱਕ ਦੋ ਥਾਵਾਂ 'ਤੇ, ਹੁਣ ਵੈਸੇ ਪ੍ਰਚਾਰਕ ਲੱਗੇ ਬੋਲਣ ਤੇ ਉਹ ਇੱਕ ਥਾਂ 'ਤੇ ਪੁਰਾਣੀ ਗੱਡੀ ਦਿੱਤੀ ਵਿਚਾਰੇ ਨੂੰ, ਆਖੋ ਉਹ ਵੀ ਜਿਹੜੀ ਘਸੀ ਘੁਸੀ ਨਾ ਗਈ ਗੁਜਰੀ, ਕਾਗਜ਼ ਕੂਗਜ਼ ਖਤਮ ਹੋ ਗਏ, ਤੇ ਉਹ ਲਿਆ ਕੇ ਬਾਬੇ ਨੂੰ ਦੇਤੀ ਤੇ ਵੀਡੀਓ ਪਾਤੀ, ਉੱਤੇ ਰਿਬਨ ਲੱਗਾ। ਮੈਂ ਸੋਚਾਂ ਵੀ ਰਿਬਨ ਨਵਾਂ, ਗੱਡੀ ਪੁਰਾਣੀ ਆ, ਹਨਾ। ਜੇ ਦਿੱਤਾ ਤੇ ਦਿੱਤਾ ਕੀ, ਆਖੋ ਸਤਨਾਮ। ਵੀ ਜਿਹੜੀ ਅਗਲਾ ਸੜਕ ਤੇ ਲਿਜਾਵੇ ਤੇ ਪੁਲਿਸ ਵਾਲੇ ਕਹਿਣ ਆ ਜਾ ਪੁੱਤ ਪਾਸੇ ਕਰ, ਤੇ ਕਾਗਜ਼ ਹੀ ਨਹੀਂ ਹੈਗਾ। ਉਹ ਇਹ ਕਰਕੇ ਸੋ ਸਾਧ ਸੰਗਤ ਜੀ, ਕਦੇ ਚੇਤਨਤਾ ਸਾਡੇ 'ਚ ਆ ਜੇ, ਕਦੇ ਅਸੀਂ ਜਾਗ ਪਈਏ ਭਾਈ ਕਿ ਮਹਾਰਾਜ ਗੁਰੂ ਕੇ ਰਾਗੀ ਸਿੰਘ ਕੀਰਤਨੀਏ ਬਾਣੀ ਪੜ੍ਹਨ ਵਾਲਿਆ, ਵੇਖੋ ਕੋਈ ਬੰਦਾ ਕਵੇ ਜੀ ਮੈਂ ਇਹਦੇ ਬੱਚਿਆਂ ਦੀ ਫੀਸ ਦੀ ਜ਼ਿੰਮੇਵਾਰੀ ਚੁੱਕਦਾ, ਕੋਈ ਕਵੇ ਜੇ ਬਾਬਾ ਜੀ ਦਾ ਘਰ ਨਹੀਂ ਤੇ ਅਸੀਂ ਚਾਰ ਸਿੰਘ ਬਾਬਾ ਜੀ ਦਾ ਘਰ ਬਣਾ ਦਾਂਗੇ, ਕੋਈ ਜਾਣਾ ਕਵੇ ਜਿਹੜਾ ਖਰਚਾ ਵਾ ਮੇਰਾ ਸੌਦਾ ਜਿਹੜੀ ਦੁਕਾਨ ਤੋਂ ਆਉਂਦਾ ਬਾਬਾ ਜੀ ਲਿਆਓ ਮੇਰੇ ਖਾਤੇ, ਦਸ ਹਜ਼ਾਰ ਦਾ ਮਹੀਨੇ ਦਾ ਖਾ ਲਓ। ਕਦੀ ਬੋਲਿਆ ਕੋਈ? ਨਾ ਨਾ ਨਾ, ਬੋਲ ਕੋਈ ਨਹੀਂ ਬੋਲਦਾ। ਇਹ ਤੇ ਮੇਰੇ ਗੁਰੂ ਹਰਗੋਬਿੰਦ ਸਾਹਿਬ ਹੀ ਜਿਹੜੇ ਜਪਜੀ ਸਾਹਿਬ ਸੁਣ ਕੇ ਤੇ ਗੁਰਤਾ ਗੱਦੀ ਦੇ ਦੇਣ ਲੱਗੇ ਸੀ, ਆਖੋ ਸਤਨਾਮ। ਧੰਨ ਗੁਰੂ ਗੋਬਿੰਦ ਸਿੰਘ ਜਿੱਦਣ ਸੱਚਖੰਡ ਚੱਲੇ ਬੜੇ ਰੋਏ ਢਾਡੀ ਰਾਗੀ ਕਵੀਸ਼ਰ, ਬਾਬਾ ਜੀ ਸਾਨੂੰ ਕਿੰਨੇ ਨਹੀਂ ਸੁਣਨਾ, ਸਾਡੀ ਝੋਲੀ ਕੌਣ ਭਰੂ? ਤੇ ਬਾਜਾਂ ਵਾਲੇ ਕਹਿੰਦੇ ਮੇਰਾ ਖਾਲਸਾ।
ਗੁਰਮੁਖੋ, ਇਸ ਕਰਕੇ ਤੇ ਮੈਂ ਆਪਣੇ ਲਈ ਨਹੀਂ ਕਹਿ ਰਿਹਾ, ਬੜਾ ਦਿੱਤਾ ਮੈਨੂੰ ਰੱਬ ਨੇ। ਮੈਂ ਗੁਰੂ ਦੀ ਹਜ਼ੂਰੀ 'ਚ ਕਹਿੰਦਾ, ਮੈਂ ਕਦੇ ਕਿਸੇ ਤੋਂ ਆਪਣੇ ਲਈ ਨਹੀਂ ਮੰਗਦਾ, ਨਾ ਮੈਂ ਮੰਗਣਾ ਹੀ ਜੇ। ਮਹਾਰਾਜ ਮੈਨੂੰ ਸਿੱਧਾ ਹੀ ਦੇਈ ਜਾਂਦੇ, ਮੈਂ ਕਿਉਂ ਮੰਗਾਂ? ਪਰ ਮੈਂ ਇਹ ਬੇਨਤੀ ਤਾਂ ਕਰਦਾ ਕਿਸੇ ਗਰੀਬ ਦਾ ਭਲਾ ਹੋ ਜੇ, ਕੀ ਤਾਂ ਕਿਸੇ ਦੀ ਜ਼ਮੀਰ ਜਾਗ ਹੀ ਪਵੇ ਸੁਣ ਕੇ, ਲਾਈਵ ਤੇ ਕੋਈ ਸੁਣ ਲੇ। ਵਿਦੇਸ਼ਾਂ 'ਚ ਬੈਠੇ ਬਥੇਰੇ ਤਕੜੇ। ਇੱਕ ਬੰਦਿਆਂ ਦਾ ਮੇਰਾ ਮਿੱਤਰ ਦੱਸੇ, ਵਿਆਹ ਅਮਰੀਕਾ 'ਚੋਂ ਇੱਥੇ ਆਏ, ਕਹਿੰਦਾ ਤਿੰਨ ਕਰੋੜ ਰੁਪਈਆ ਲਾਇਆ, ਤਿੰਨ ਕਰੋੜ ਵਿਆਹ ਦੇ ਉੱਤੇ। ਕੀ ਪਤਾ ਕੋਈ ਇਹੋ ਜਿਹਾ ਸੁਣੇ, ਕਿਸੇ ਤੇ ਤਰਸ ਹੀ ਕਰ ਲੇ ਵੀ ਜਿਹੜੇ ਗ੍ਰੰਥੀ ਨੇ ਚਾਲੀ ਸਾਲ ਤੁਹਾਡੀਆਂ ਅਰਦਾਸਾਂ ਕੀਤੀਆਂ ਤੇ ਤੁਸੀਂ ਇੱਕ ਕੱਚੇ ਕੋਠੇ ਤੋਂ ਸਰਦਾਰ ਜੀ ਕਰੋੜਾਂਪਤੀ, ਕਦੇ ਦਿਲ 'ਚ ਨਹੀਂ ਆਇਆ। ਆ ਮੈਂ ਕਈ ਮੇਰੇ ਭੈਣ ਭਰਾ ਬੈਠੇ, ਮੈਂ ਹੱਸਦਾ ਨਾ ਵੀ ਤੁਸੀਂ ਇੱਥੋਂ ਅਰਦਾਸ ਕਰਾ ਕੇ ਬੱਚੇ ਭੇਜੇ, ਤੇ ਜਦੋਂ ਉਹ ਬੱਚੇ ਪੀ ਆਰ ਹੋ ਕੇ ਆਏ ਨਾ, ਜਦੋਂ ਤੁਰੇ ਉਦੋਂ ਵੀ ਅਰਦਾਸ ਕਰਾਈ, ਜਦੋਂ ਰਾਹ 'ਚ ਉਦੋਂ ਵੀ ਅਰਦਾਸ ਕਰਾਈ, ਜਦੋਂ ਪਹੁੰਚ ਗਏ ਉਦੋਂ ਵੀ ਅਰਦਾਸ ਕਰਾਈ, ਪਹਿਲੀ ਤਨਖਾਹ 'ਤੇ ਵੀ ਅਰਦਾਸ ਕਰਾਈ, ਜਦੋਂ ਪੇਪਰ ਲਾਏ ਉਦੋਂ ਵੀ ਅਰਦਾਸ ਕਰਾਈ, ਜਦੋਂ ਪੇਪਰ ਨਿਕਲੇ ਸੱਤ ਅਰਦਾਸਾਂ ਹੋ ਗਈਆਂ। ਤੇ ਜਦੋਂ ਪੀ ਆਰ ਹੋ ਕੇ ਆਇਆ ਨਾ, ਆਪਦੀ ਮਾਂ ਲਈ ਘੜੀ, ਪਿਓ ਲਈ ਚੈਨੀ, ਭੈਣਾਂ ਵਾਸਤੇ ਸੂਟ, ਸਾਰਿਆਂ ਲਈ ਕੁਝ ਲੈ ਕੇ ਆਇਆ। ਪਰ ਉਹਦੇ ਮਨ 'ਚ ਇਹ ਨਹੀਂ ਆਇਆ ਵੀ ਜਿਸ ਇਨਸਾਨ ਨੇ ਮੇਰੇ ਲਈ ਇੰਨੀਆਂ ਦੁਆਵਾਂ ਮੰਗੀਆਂ, ਉਹਦੇ ਲਈ ਮੈਂ ਕੀ ਲੈ ਕੇ ਆਇਆ। ਦੱਸੋ ਭਲਾ, ਹੁਣ ਵੀ ਕਹਿ ਦੋ ਬਾਬਾ ਗਰਮ ਬੋਲਦਾ। ਕਦੇ ਸੋਚਿਆ ਤੁਸੀਂ ਵੀ ਸਾਰੇ ਪਿੰਡ ਦੀ ਅਰਦਾਸ ਜਿਹੜੇ ਵਜ਼ੀਰ ਨੇ ਕੀਤੀ ਕਿੱਥੇ ਕਿੱਥੇ ਪਹੁੰਚ ਗਏ, ਜਦੋਂ ਬਾਹਰੋਂ ਆਏ ਕਿਸੇ ਦਾ ਧਿਆਨ ਨਹੀਂ ਆਇਆ ਓਏ ਉਹ ਰੋਜ਼ ਤੜਕੇ ਉੱਠ ਕੇ ਸਾਡੇ ਲਈ ਸੁੱਖ ਮੰਗਦਾ, ਉਹਦੇ ਲਈ ਕੋਈ ਗਿਫਟ ਖੜੀਏ। ਕੁਝ ਕੁ ਰੂਹਾਂ ਨੂੰ ਛੱਡ ਕੇ ਬਾਕੀ ਇਸ ਤਰ੍ਹਾਂ ਹੀ ਆ ਪਹਿਰਾ। ਜਿੰਨਾ ਚਿਰ ਦਿਲੋਂ ਪਿਆਰ ਨਾ ਕਰੋਗੇ ਓਨਾ ਚਿਰ ਗੱਲਾਂ ਨਹੀਂ ਬਣਨੀਆਂ। ਸੋ ਗੱਲਾਂ ਦੇ ਨਾਲ ਜੋ ਮਰਜ਼ੀ ਕਹਿ ਦਿਓ, ਉਹਨੇ ਪੰਕਤੀ ਕੰਠ ਕਰ ਲਈ। ਇੱਦਾਂ ਹੀ ਸੁਥਰੇ ਸ਼ਾਹ ਨੂੰ ਮਹਾਰਾਜ ਨੇ ਬੁਲਾਇਆ, ਕਹਿੰਦੇ ਇੱਧਰ ਆ, ਸੰਗਤ ਦੀ ਸ਼ਿਕਾਇਤ ਆਈ ਆ। ਕਹਿੰਦੇ ਮਹਾਰਾਜ ਕੀ ਹੋ ਗਿਆ, ਗਲਤੀ ਹੋ ਗਈ ਬਸ ਸੱਚੇ ਪਾਤਸ਼ਾਹ। ਕਹਿੰਦੇ ਤੂੰ ਸੰਗਤ ਨੂੰ ਗਲਤ ਬੋਲਿਆ ਤੇ ਤੂੰ ਦੱਸ ਵੀ ਤੇਰੀ ਗਲਤੀ ਕੀ, ਸੰਗਤ ਦੱਸੇ। ਉਹ ਸਾਰੀ ਸੰਗਤ ਉੱਠ ਕੇ ਖੜੋ ਗਈ। ਕਹਿੰਦੇ ਮਹਾਰਾਜ ਇਹਨੇ ਆਹ ਸ਼ਬਦ ਵਰਤੇ ਆ। ਤੇ ਪਾਤਸ਼ਾਹ ਕਹਿੰਦੇ ਵੀ ਹੁਣ ਸਜ਼ਾ ਕੀ ਲਾਈਏ? ਸੰਗਤ ਕਹਿੰਦੀ ਕਰੜੀ ਸਜ਼ਾ ਲਾਓ। ਕਹਿੰਦਾ ਮਹਾਰਾਜ ਮੇਰੀ ਵੀ ਸੁਣ ਲਓ, ਮੈਂ ਕਾਹਤੋਂ ਗਲਤ ਸ਼ਬਦ ਵਰਤੇ? ਕਹਿੰਦਾ ਚੱਲ ਤੇਰੀ ਤੂੰ ਵੀ ਦੇ ਸਫਾਈ। ਕਹਿੰਦਾ ਇਹਨਾਂ ਸਾਰਿਆਂ ਨੂੰ ਪੁੱਛੋ, ਮੇਰੀਆਂ ਗੱਲਾਂ ਇਹਨਾਂ ਨੂੰ ਚੇਤੇ ਰਹਿ ਗਈਆਂ, ਇਹਨਾਂ ਨੂੰ ਇਹ ਪੁੱਛੋ ਵੀ ਜਦੋਂ ਮੈਂ ਅੰਦਰ ਆਇਆ ਸੀ ਕਥਾ ਕਿਹੜੀ ਚੱਲਦੀ, ਕੀਰਤਨ ਦਾ ਸ਼ਬਦ ਕਿਹੜਾ ਤੇ ਕਿੰਨੇ ਅੰਗ ਤੇ ਚੱਲਦਾ ਸੀ, ਸਾਰਿਆਂ ਚੋਂ ਕਿਸੇ ਨੂੰ ਨਹੀਂ ਪਤਾ। ਮਹਾਰਾਜ ਕਹਿੰਦੇ ਹੁਣ ਬੋਲੋ ਸੰਗਤ ਜੀ, ਅਗਲੇ ਨੇ ਪੱਖ ਰੱਖਤਾ ਨਾ, ਜਦੋਂ ਜੱਜ ਬੈਠਾ ਹੋਵੇ ਤੇ ਵਕੀਲ ਲੜਦਾ ਕੇਸ, ਉੱਥੇ ਦੋਵੇਂ ਧਿਰਾਂ ਸਿੱਧੀਆਂ। ਹੁਣ ਤੁਸੀਂ ਸ਼ਿਕਾਇਤ ਲਾਤੀ ਵੀ ਆਹ ਸ਼ਬਦ ਇਹਨੇ ਬੋਲੇ ਆ, ਪਰ ਇਹ ਦੱਸੋ ਵੀ ਜਦੋਂ ਇਹਨੇ ਬੋਲੇ ਉਦੋਂ ਸ਼ਬਦ ਕਿਹੜਾ ਸੀ ਤੇ ਕਥਾ, ਕਿਸੇ ਨੂੰ ਜਵਾਬ ਨਹੀਂ ਆਇਆ ਤੇ ਉਹਨੂੰ ਬਾ ਇੱਜ਼ਤ।
ਹੈ ਨਾ ਮੇਰੇ ਸਤਿਗੁਰੂ ਜੱਜ ਆ। ਮਹਾਰਾਜ ਕਹਿੰਦੇ ਸਾਰੇ ਸਬੂਤਾਂ ਗਵਾਹਾਂ ਨੂੰ ਮੁਕੱਦਰ ਰੱਖਦੇ ਹੋਏ ਬਾਬਾ ਸੁਥਰੇ ਸ਼ਾਹ ਜੀ ਨੂੰ ਬਾਇੱਜ਼ਤ ਬਰੀ ਕੀਤਾ ਜਾਂਦਾ। ਜੈਕਾਰੇ ਛੱਡੇ ਸੰਗਤ ਕਹਿੰਦੀ, ਮਹਾਰਾਜ ਕਹਿੰਦੇ ਫਿਰ ਉਹਨੇ ਪੱਖ ਰੱਖਿਆ, ਤੁਸੀਂ ਵੀ ਰੱਖੋ, ਫਿਰ ਦੱਸੋ ਵੀ ਕਿਹੜੀ ਕਥਾ ਚੱਲਣ ਦੀ। ਸੋ ਸਾਡਾ ਧਿਆਨ ਜਿਹੜਾ ਪੁੱਠੇ ਕੰਮ 'ਚ ਜ਼ਿਆਦਾ ਵਾ। ਹੁਣ ਕਈ ਨੈੱਟ ਤੇ ਕਥਾ ਚੰਗੀ ਗੱਲ ਤੇ ਸੁਣਨੀ ਨਹੀਂ ਨਾ ਕਥਾ 'ਚ, ਜਿਹੜੀ ਮਾੜੀ ਜੀ ਗਲਤ ਨਿਕਲ ਗਈ ਉਹਨੂੰ ਲੈ ਕੇ ਬਹਿ ਜਾਂਦੇ। ਭਰਾਵਾ ਮਾਫੀ ਮੰਗਾ ਕੇ ਛੱਡਦੇ, ਆਪਾਂ ਤੇ ਹੁਣ ਗਿੱਝ ਗਏ, ਆਪਾਂ ਕਹਿਦਾ ਜੀ ਮਾਫ ਕਰ ਦਿਓ। ਅੱਜ ਹੂਰੀਆ ਗੱਲ 'ਚ ਪੱਕਾ ਰੱਖਿਆ, ਜਿੱਥੇ ਕੋਈ ਮਿਲੇ ਹੱਥ ਜੋੜ ਕੇ ਮਹਾਰਾਜ ਮਾਫ, ਸੌਰੀ, ਛੋਟਾ ਜਿਹਾ ਸ਼ਬਦ ਆ ਕਹਿ ਦਿਓ, ਅਗਲੇ ਦੇ ਹਿਰਦੇ ਨੂੰ ਠੰਡ ਪੈ ਜਾਂਦੀ ਵੀ ਮੇਰੀ ਜਿੱਤ ਹੋ ਗਈ ਤੇ ਬਾਬਾ ਬਾਬਾ ਹਾਰ ਗਿਆ। ਨਾਲੇ ਅਗਲਾ ਕਹਿੰਦਾ ਬਾਬਾ ਹਰਾਇਆ ਕਿ ਨਹੀਂ। ਗੱਲ ਤੇ ਸਾਰੀ ਹਉਮੈ ਦੀ ਆ, ਝਗੜੇ ਕਾਹਦੇ ਆ? ਹਉਮੈ ਦੇ ਹਉਮੈ ਦੀਰਘ ਰੋਗ ਹੈ, ਦਾਰੂ ਪੀ। ਹਾਂ ਮਹਾਰਾਜ ਕਹਿੰਦੇ ਹਰ ਬੰਦਾ ਜਿੱਤਣਾ ਚਾਹੁੰਦਾ, ਤੁਸੀਂ ਤੇ ਮੈਂ ਵੀ। ਇਹਨਾਂ ਦੋਵਾਂ ਦੇ ਵਿੱਚੋਂ ਅੱਜ ਸਿੱਖ ਰਾਜ ਦਾ ਦਿਨ ਹੈ ਬਾਬਾ ਵੀਰ ਸਿੰਘ ਜੀ ਦਾ। ਕੈਸੀਆਂ ਬਾਤਾਂ ਮਹਾਰਾਜ ਦੇ ਇਤਿਹਾਸ ਦੀਆਂ, ਘੜੀ ਵੀ ਵਾਹਵਾ ਤੁਰ ਗਈ ਆ। ਤੇ ਬਾਬਾ ਵੀਰ ਸਿੰਘ ਨੌਰੰਗਾਬਾਦ ਵਾਲੇ ਮਹਾਂਪੁਰਖਾਂ ਦਾ ਜੀਵਨ ਕਿੰਨਾ ਪਵਿੱਤਰ ਹੈ। ਤ੍ਰੈਕਾਲਦਰਸ਼ੀ ਮਹਾਂਪੁਰਸ਼ ਸੀ। ਉਹਨਾਂ ਦੇ ਕੋਲ ਇੱਕ ਨਾ ਮਹਾਂਪੁਰਖ ਹੋਏ ਬਾਬਾ ਮਹਾਰਾਜ ਸਿੰਘ ਜੀ, ਸਿੰਗਾਪੁਰ ਜਾ ਕੇ ਉਹ ਉਹਨਾਂ ਦਾ ਸਾਰਾ ਇਤਿਹਾਸ ਸਮਾਧਾਂ ਗੁਰਦੁਆਰਾ ਸਿੰਗਾਪੁਰ, ਤੇ ਉਹਨਾਂ ਬੜੀ ਸੇਵਾ ਕਰਦੇ, ਧਿਆਨ ਦੇਣਾ।